ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਕਿਉਂਕਿ ਅਗਰ ਗੱਲ ਕੀਤੀ ਜਾਵੇ ਤਾਂ ਦਿਨ ਦੇ ਵੇਲੇ ਕੜਾਕੇ ਦੀ ਧੁੱਪ ਦੇਖਣ ਨੂੰ ਮਿਲੀ ਹੈ ਪੰਜਾਬ ਦੇ ਵਿੱਚ। ਸਵੇਰ ਦੇ ਸਮੇਂ ਹਲਕੀ ਦਰਮਿਆਨੀ ਬਾਰਿਸ਼ ਹੋਈ ਹੈ। ਚੰਡੀਗੜ੍ਹ, ਮੋਹਾਲੀ, ਰੂਪਨਗਰ ਇਹ ਕੁਛ ਕੁ ਹਿੱਸੇ ਨੇ ਜਿਨ੍ਹਾਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲਿਆ, ਪਰ ਬਾਕੀ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਬਹੁਤ ਖੁਸ਼ਕ ਸੀ, ਕੜਾਕੇ ਦੀ ਧੁੱਪ ਸੀ। ਹਲਕੀ ਦਰਮਿਆਨੀ ਬੱਦਲਵਾਈਆਂ ਉੱਪਰੋਂ ਦੀ ਲੰਘੀਆਂ ਨੇ ਪੰਜਾਬ ਦੇ, ਪਰ ਕੋਈ ਵੱਡੀ ਕਾਰਵਾਈ ਨਹੀਂ ਹੋਈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਬਾਕੀ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅੱਜ ਰਾਤ ਗੱਲ ਕੀਤੀ ਜਾਵੇ ਤਾਂ ਬੱਦਲਵਾਈ, ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਕਿਸੇ ਤਰੀਕੇ ਦੀ ਵੀ ਸਾਨੂੰ ਹੁਣ ਮੀਂਹ ਦੀ ਉਮੀਦ ਅੱਜ ਰਾਤ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ, ਨਾ ਕੋਈ ਪਹਾੜੀ ਖੇਤਰਾਂ ਵਿੱਚ ਸਿਸਟਮ ਹੈ। ਸਿਰਫ ਅਗਰ ਮੈਂ ਤੁਹਾਨੂੰ ਜ਼ੂਮ ਆਊਟ ਕਰਕੇ ਦਿਖਾਵਾਂ ਤਾਂ ਬੰਗਾਲ ਦੀ ਖਾੜੀ ਦੇ ਵਿੱਚ ਤਕੜਾ ਚੱਕਰਵਾਤੀ ਤੂਫਾਨ ਬਣਿਆ ਹੋਇਆ ਜੀ, ਜੋ ਹੌਲੀ ਹੌਲੀ ਅੱਗੇ ਨੂੰ ਕੂਚ ਕਰ ਰਿਹਾ, ਤੇ ਅਰਬ ਸਾਗਰ ਤੋਂ ਜੋ ਸਿਸਟਮ ਬਣਿਆ ਸੀ ਉਹ ਰਾਜਸਥਾਨ, ਮਹਾਰਾਸ਼ਟਰਾ, ਗੁਜਰਾਤ ਇਹਨਾਂ ਨੂੰ ਕਵਰ ਕਰਦਾ ਹੋਇਆ ਹੌਲੀ ਹੌਲੀ ਮੱਧ ਭਾਰਤ ਤੋਂ ਉੱਤਰੀ ਭਾਰਤ ਵੱਲ ਵਧੇਗਾ ਤੇ ਲਗਭਗ ਅੱਜ ਰਾਤ ਜਿਹੜੀ ਹਵਾਵਾਂ ਤੋਂ ਰੁੱਖ ਰਹੇਗਾ। ਇਸ ਤਰੀਕੇ ਨਾਲ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ। ਮੰਨ ਕੇ ਆਪਾਂ ਗੱਲ ਕਰੀਏ ਕਿ ਅਰਬ ਸਾਗਰ ਤੋਂ, ਯਾਨੀ ਕਿ ਪੱਛਮੀ ਤੋਂ ਏਰੀਏ ਤੋਂ ਦੱਖਣ ਪੱਛਮੀ ਹਵਾਵਾਂ ਘੁੰਮਦੀਆਂ ਹੋਈਆਂ ਪੰਜਾਬ ਦੇ ਵੱਲ ਕੂਚ ਕਰਨਗੀਆਂ ਤੇ ਅੱਜ ਰਾਤ ਦੇ ਸਮੇਂ ਥੋੜ੍ਹੀ ਜਿਹੀ ਤੇਜ਼ ਹਵਾ ਕਿਸੇ ਕਿਸੇ ਇਲਾਕੇ ਵਿੱਚ ਚੱਲਦੀ ਦਿਖਾਈ ਦੇ ਸਕਦੀ ਹੈ। ਐਵਰੇਜ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਪੰਜਾਬ ਦੇ ਵਿੱਚ ਅੱਜ ਰਾਤ ਪੱਚੀ ਤੋਂ ਅਠਾਈ ਡਿਗਰੀ ਤੱਕ ਰਹਿ ਸਕਦੇ ਨੇ। ਖਾਸ ਤੌਰ ਤੇ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ ਇਹ ਜ਼ਿਲ੍ਹੇ ਹੋਣਗੇ ਜਿਹੜੇ ਜ਼ਿਆਦਾ ਗਰਮ ਰਹਿ ਸਕਦੇ ਨੇ ਤੇ ਬਾਕੀ ਪੰਜਾਬ ਦੇ ਵਿੱਚ ਤਾਪਮਾਨ ਪੱਚੀ ਤੋਂ ਥੱਲੇ ਉਮੀਦ ਹੈ ਕਿ ਤਾਪਮਾਨ ਅੱਜ ਬਣਦਾ ਹੋਇਆ ਦਿਖਾਈ ਦੇਵੇਗਾ। ਗਰਮੀ ਦੇ ਹਾਲਾਤ ਅੱਜ ਰਾਤ ਦੇਖਣ ਨੂੰ ਮਿਲ ਸਕਦੇ ਨੇ। ਤੜਕੇ ਸਵੇਰ ਦੀ ਅਗਰ ਗੱਲ ਕਰੀਏ ਤਾਂ ਇਹ ਜਿਹੜੇ ਸਿਸਟਮ ਬਣੇ ਹੋਏ ਨੇ ਆਪਾਂ ਫਿਲਹਾਲ ਰਾਜਸਥਾਨ ਦੇ ਨੇੜੇ ਤੇੜੇ, ਮੱਧ ਪ੍ਰਦੇਸ਼ ਦੇ ਨੇੜੇ ਤੇੜੇ, ਇਹ ਹੌਲੀ ਹੌਲੀ ਯੂਪੀ ਹਰਿਆਣੇ ਵਿੱਚ ਐਂਟਰ ਕਰਨਗੇ ਤੇ ਸਵੇਰ ਦੇ ਸਮੇਂ ਸੰਗਰੂਰ, ਪਟਿਆਲਾ, ਫਤਿਹਗੜ੍ਹ, ਮਾਨਸਾ, ਬਠਿੰਡਾ ਤੋਂ ਲੁਧਿਆਣਾ, ਮਲੇਰਕੋਟਲਾ, ਮੋਹਾਲੀ, ਰੂਪਨਗਰ ਇਹਨਾਂ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੀ ਆਮਦ ਸਵੇਰੇ ਤੜਕੇ ਤੋਂ ਲੈ ਕੇ ਕੱਲ੍ਹ ਸਵੇਰੇ ਦਸ ਗਿਆਰਾਂ ਵਜੇ ਤੱਕ ਦੇਖਣ ਨੂੰ ਮਿਲ ਸਕਦੀ ਹੈ, ਜਿਹਦੇ ਬਾਰੇ ਪ੍ਰੋਪਰ ਜਾਣਕਾਰੀ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਵਿੱਚ ਹੀ ਦੇਵਾਂਗੇ, ਕਿਉਂਕਿ ਹਾਲੇ ਕੋਈ ਵੱਡੀ ਅਪਡੇਟ ਦਿਖਾਈ ਨਹੀਂ ਦੇ ਰਹੀ ਕਿ ਸਿਸਟਮ ਦਾ ਰੂਟ ਕਿਆ ਹੋਵੇਗਾ। ਬਾਕੀ ਇਸ ਤੋਂ ਇਲਾਵਾ ਅਗਰ ਕੋਈ ਜਾਣਕਾਰੀ ਅਲੱਗ ਤੋਂ ਸਾਂਝੀ ਕਰਨ ਦੀ ਲੋੜ ਹੋਈ ਤਾਂ ਉਹ ਵੀਡੀਓ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਤੁਹਾਨੂੰ ਤਾਂ ਹੀ ਮਿਲੇਗੀ ਅਗਰ ਚੈਨਲ ਤੁਸੀਂ ਸਬਸਕ੍ਰਾਈਬ ਕੀਤਾ ਹੋਵੇਗਾ। ਤੇ ਬਾਕੀ ਕੋਸ਼ਿਸ਼ ਕਰਾਂਗੇ ਅੱਠ ਸਵਾ ਅੱਠ ਵਜੇ ਦੇ ਨੇੜੇ ਤੇੜੇ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਈਏ। ਦਰਿਆਵਾਂ ਦੇ ਜਲ ਸਤਰ ਲਗਾਤਾਰ ਵਧੇ ਹੋਏ ਨੇ ਪੰਜਾਬ ਦੇ ਵਿੱਚ, ਡੈਮਾਂ ਦੇ ਵਿੱਚ ਵੀ ਪਾਣੀ ਕਾਫੀ ਭਰਿਆ ਹੋਇਆ ਜੀ, ਫਲੱਡ ਗੇਟ ਖੋਲ੍ਹੇ ਜਾ ਚੁੱਕੇ ਨੇ। ਤੁਹਾਨੂੰ ਰਿਕੁਐਸਟ ਹੈ ਜੀ, ਦਰਿਆਵਾਂ ਤੋਂ, ਨਦੀਆਂ ਨਾਲਿਆਂ ਤੋਂ ਥੋੜ੍ਹਾ ਜਿਹਾ ਦੂਰ ਰਹੋ, ਆਪਣੇ ਬੱਚਿਆਂ ਦਾ ਖੁਦ ਦਾ ਧਿਆਨ ਰੱਖੋ ਤੇ ਵੀਡੀਓ ਦੇਖਦੇ ਰਹੋ ਲਗਾਤਾਰ, ਅਪਡੇਟ ਤੁਹਾਨੂੰ ਮਿਲਦੀ ਰਹੇਗੀ ਮੌਸਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।